ਸੋ ਮੌਸਮ ਦੇ ਕਹਿਰਵਾਨ ਮਿਜਾਜ਼ ਦੀਆਂ ਤਸਵੀਰਾਂ ਤੁਹਾਡੇ ਨਾਲ ਕੋਈ ਸਾਂਝੀਆਂ ਕਰਾਂਗੇ, ਕਿਸ ਕਦਰ ਜਿਹੜਾ ਕੀ ਹੈ ਤੇਜ਼ ਹਵਾਵਾਂ, ਹਨੇਰੀ ਝੱਖੜ ਦੇ ਕਰਕੇ ਜਨਜੀਵਨ ਵੱਡੇ ਪੱਧਰ ਦੇ ਉੱਪਰ ਪ੍ਰਭਾਵਿਤ ਹੋ ਰਿਹਾ। ਸਭ ਤੋਂ ਪਹਿਲੇ ਇੱਕ ਟੋਲ ਪਲਾਜ਼ਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਤੇਜ਼ ਹਵਾਵਾਂ ਦੇ ਕਰਕੇ ਜਿਹੜਾ ਕਿ ਟੋਲ ਪਲਾਜ਼ਾ ਦਾ ਟੀਨ ਦਾ ਪਿਆ ਹੋਇਆ ਸ਼ੈੱਡ ਸੀ, ਕਿਵੇਂ ਹਵਾ ਦੇ ਵਿੱਚ ਉਹ ਉੱਡ ਜਾਂਦਾ, ਨੁਕਸਾਨਿਆ ਜਾਂਦਾ। ਰਾਜਸਥਾਨ ਦੇ ਇਹ ਭੀਲਵਾੜਾ ਟੋਲ ਪਲਾਜ਼ਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪਹਿਲਾਂ ਦਿਨ ਦੇ ਸਮੇਂ ਜਿਹੜਾ ਕਿ ਮੌਸਮ ਹੈ ਉਹ ਕਾਫੀ ਤਪਸ਼ ਭਰਿਆ ਹੁੰਦਾ, ਟੈਂਪਰੇਚਰ ਬਿਆਲੀ ਤੋਂ ਪੰਤਾਲੀ ਡਿਗਰੀ ਦੇ ਆਸ-ਪਾਸ ਹੁੰਦਾ, ਪਰ ਦੁਪਹਿਰ ਤੋਂ ਬਾਅਦ ਅਚਾਨਕ ਮੌਸਮ ਦਾ ਮਿਜਾਜ਼ ਬਦਲ ਜਾਂਦਾ ਹੈ, ਤੇਜ਼ ਹਵਾਵਾਂ ਚੱਲਣ ਲੱਗਦੀਆਂ ਨੇ, ਤੇਜ਼ ਹਨੇਰੀ ਚੱਲਦੀ ਹੈ, ਫਿਰ ਬਰਸਾਤ ਹੁੰਦੀ ਹੈ ਅਤੇ ਇੱਕ ਤਸਵੀਰ ਜੋ ਤੇਜ਼ ਹਵਾ ਦੇ ਕਰਕੇ ਨੁਕਸਾਨ ਦੀ ਸਾਹਮਣੇ ਆਈ ਹੈ ਕਿ ਪੀਲਵੀੜ ਜਿਹੜਾ ਕਿ ਟੋਲ ਪਲਾਜ਼ਾ ਹੈਗਾ, ਭੀਲਵਾੜਾ ਟੋਲ ਪਲਾਜ਼ਾ ਹੈਗਾ ਰਾਜਸਥਾਨ ਦਾ, ਉਹ ਕਿਵੇਂ ਹਵਾ ਦੇ ਵਿੱਚ ਜਿਹੜਾ ਕਿ ਤਾਸ਼ ਦੇ ਪੱਤਿਆਂ ਦੇ ਵਾਂਗ ਉੜਦਾ ਹੋਇਆ ਨਜ਼ਰ ਆਇਆ। ਦੱਸਿਆ ਜਾ ਰਿਹਾ ਕਿ ਅੱਠ ਤੋਂ ਦਸ ਫੁੱਟ ਜਿਹੜਾ ਕਿ ਇਹ ਟੀਨ ਦਾ ਸ਼ੈੱਡ ਹੈ ਹਵਾ ਦੇ ਵਿੱਚ ਉੜਦਾ ਅਤੇ ਉਸ ਤੋਂ ਬਾਅਦ ਜਿਹੜੀਆਂ ਗੱਡੀਆਂ ਟੋਲ ਦੇ ਉੱਪਰ ਖੜੀਆਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਡਿੱਗ ਜਾਂਦਾ ਹੈ। ਕਈ ਗੱਡੀਆਂ ਦਾ ਨੁਕਸਾਨ ਹੋਇਆ, ਪਰ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਇੱਕ ਮਹਿਲਾ ਦੇ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ। ਇੱਥੇ ਹੀ ਬਸ ਨਹੀਂ ਹੈ, ਹੁਣ ਜਿਹੜਾ ਕਿ ਮੌਨਸੂਨ ਉੱਠਿਆ ਉਹ ਤੇਜ਼ੀ ਦੇ ਨਾਲ ਉੱਤਰ ਪੱਛਮੀ ਭਾਰਤ ਦੇ ਵਿੱਚ ਜਿਹੜਾ ਕਿ ਆਪਣਾ ਪ੍ਰਭਾਵ ਯਾਨੀ ਕਿ ਅਸਰ ਦਿਖਾਣਾ ਸ਼ੁਰੂ ਕਰ ਰਿਹਾ ਹੈ ਅਤੇ ਬਹੁਤ ਸਾਰੇ ਇਲਾਕੇ ਅਜਿਹੇ ਨੇ ਜਿੱਥੇ ਕਿ ਮੌਨਸੂਨ ਨੇ ਦਸਤਕ ਦਿੱਤੀ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਹਨੇਰੀ ਆ ਰਹੀ ਹੈ, ਤੂਫਾਨ ਆ ਰਿਹਾ। ਮਹਾਰਾਸ਼ਟਰ ਹੋ ਗਿਆ, ਕੇਰਲ ਹੋ ਗਿਆ ਅਤੇ ਹੁਣ ਦਿੱਲੀ ਦੇ ਵਿੱਚ ਵੀ ਅਲਰਟ ਕਰ ਦਿੱਤਾ ਗਿਆ। ਜੇਕਰ ਆਪਾਂ ਗੱਲ ਮਹਾਰਾਸ਼ਟਰ ਦੀ ਕਰ ਲਈਏ ਤੇ ਇੱਥੇ ਜੋ ਹੈ ਕਾਫੀ ਜ਼ਿਆਦਾ ਹੈਵੀ ਰੇਨ ਹੋਣ ਦੀ ਵਜ੍ਹਾ ਕਰਕੇ ਨੀਵੇਂ ਇਲਾਕੇ ਜਲਥਲ ਹੋ ਚੁੱਕੇ ਨੇ। ਮਹਾਰਾਸ਼ਟਰ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਕਿ ਮੌਸਮ ਦਾ ਮਿਜਾਜ਼ ਹੈਗਾ, ਤੇਜ਼ ਹਨੇਰੀ ਚੱਲ ਰਹੀ ਹੈ ਤੇ ਕਿਵੇਂ ਜਿਹੜਾ ਕੀ ਹੈ ਤੇਜ਼ ਹਵਾਵਾਂ ਦੇ ਨਾਲ ਨਾਲ ਬਾਰਿਸ਼ ਪੈ ਰਹੀ ਹੈ ਤੇ ਜਿਹੜੇ ਨਦੀਆਂ ਨਾਲੇ ਨੇ ਉਹ ਵੀ ਓਵਰਫਲੋ ਹੋ ਚੁੱਕੇ ਨੇ। ਹਾਲਾਤ ਇਹ ਨੇ ਕਿ ਨੀਵੇਂ ਇਲਾਕਿਆਂ ਦੇ ਵਿੱਚ ਜਿਹੜਾ ਆ ਉਹ ਪਾਣੀ ਭਰ ਗਿਆ। ਉਧਰ ਕੇਰਲ ਦੇ ਵਿੱਚ ਵੀ ਕੁਝ ਹਾਲਾਤ ਸੇਮ ਹੀ ਨਜ਼ਰ ਆ ਰਹੇ ਨੇ ਅਤੇ ਦਰਖਤਾਂ ਦੇ ਹਵਾ ਦੇ ਵਿੱਚ ਹਿਲ ਰਹੇ ਪੱਤਿਆਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਵਾਵਾਂ ਦੀ ਰਫ਼ਤਾਰ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੱਸੀ ਜਾ ਰਹੀ ਹੈ, ਜਿਸ ਕਰਕੇ ਜਿਹੜਾ ਕੀ ਹੈ ਮੌਸਮ ਕਾਫੀ ਜ਼ਿਆਦਾ ਹੁਣ ਕਹਿਰਵਾਨ ਹੁੰਦਾ ਜਾ ਰਿਹਾ ਹੈ ਅਤੇ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਵਰਤਦਿਆਂ ਹੋਇਆਂ ਕੇਰਲ ਦੇ ਨੀਵੇਂ ਜਿਹੜੇ ਇਲਾਕੇ ਹੈਗੇ ਨੇ ਉਹਨਾਂ ਨੂੰ ਖਾਲੀ ਕਰਵਾ ਲਿਆ ਗਿਆ, ਤਾਂ ਕਿ ਜੇਕਰ ਸਥਿਤੀ ਨੂੰ ਦੇਖਦਿਆਂ ਹੋਇਆਂ ਸਮੇਂ ਸਿਰ ਇੰਤਜ਼ਾਮ ਨਾ ਕੀਤੇ ਗਏ ਤਾਂ ਹਾਲਾਤ ਹੋਰ ਵੀ ਬਦਤਰ ਹੋ ਸਕਦੇ ਨੇ।
ਦੂਜੇ ਪਾਸੇ ਅੱਜ ਦਿੱਲੀ ਐਨਸੀਆਰ ਦੇ ਵਿੱਚ ਹੱਦ ਹੀ ਹੋ ਗਈ ਹੈ ਕਿ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦੀ ਚੇਤਾਵਨੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ ਤੇ ਇਹ ਜ਼ਿਕਰ ਕੀਤਾ ਗਿਆ ਹੈ ਕਿ ਅਗਲੇ ਅੜਤਾਲੀ ਘੰਟਿਆਂ ਦੌਰਾਨ ਦਿੱਲੀ ਐਨਸੀਆਰ ਦੇ ਵਿੱਚ ਮੌਸਮ ਦੇ ਵਿੱਚ ਵੱਡਾ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਦੀ ਮੰਨੀਏ ਤਾਂ ਦਿੱਲੀ ਐਨਸੀਆਰ ਦੇ ਵਿੱਚ ਹਵਾਵਾਂ ਚੱਲਣ ਦੀ ਭਵਿੱਖਬਾਣੀ ਕੀਤੀ ਗਈ ਹੈ। ਆਈਐਮਡੀ ਦਾ ਕਹਿਣਾ ਹੈ ਕਿ ਬੁੱਧਵਾਰ, ਵੀਰਵਾਰ ਅਤੇ ਸ਼ੁੱਕਰਵਾਰ, ਯਾਨੀ ਕਿ ਅੱਜ ਜੇਕਰ ਆਪਾਂ ਵੀਰਵਾਰ ਦਾ ਜ਼ਿਕਰ ਕਰ ਲਈਏ ਤਾਂ ਅੱਜ ਅਤੇ ਕੱਲ੍ਹ ਦਿੱਲੀ ਦੇ ਵਿੱਚ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣਗੀਆਂ, ਗਰਜ ਨਾਲ ਮੀਂਹ ਪੈਣ ਦੀ ਸੰਭਾਵਨਾ। ਤੇ ਇਸ ਦੇ ਨਾਲ ਹੀ ਜਿਹੜਾ ਕੀ ਹੈ ਆਈਐਮਡੀ ਨੇ ਦਰਮਿਆਨੇ ਅਤੇ ਮੌਸਮ ਗੰਭੀਰ ਹੋਣ ਦੇ ਖਤਰੇ ਨੂੰ ਲੈ ਕੇ ਵੀ ਯੈਲੋ ਅਤੇ ਔਰੰਜ ਅਲਰਟ ਜਾਰੀ ਕਰ ਦਿੱਤਾ ਹੈ। ਆਈਐਮਡੀ ਦੇ ਵੱਲੋਂ ਕੱਲ੍ਹ ਯਾਨੀ ਕਿ ਸ਼ੁੱਕਰਵਾਰ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਅਤੇ ਕਿਹਾ ਗਿਆ ਕਿ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਸੰਭਾਵਨਾ, ਪਰ ਹਵਾਵਾਂ ਦੀ ਰਫ਼ਤਾਰ ਕਾਫੀ ਜ਼ਿਆਦਾ ਹੋਣ ਕਰਕੇ ਬਹੁਤ ਸਾਰੀਆਂ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ, ਜਿਵੇਂ ਕਿ ਰਾਜਸਥਾਨ ਦੇ ਭੀਲਵਾੜਾ ਟੋਲ ਪਲਾਜ਼ਾ ਦਾ ਜ਼ਿਕਰ ਕਰ ਲਈਏ ਤਾਂ ਇਸ ਸਮੇਂ ਇਹ ਜਿਹੜੀ ਵੀਡੀਓ ਹੈ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ ਤੇ ਹਵਾਵਾਂ ਦੀ ਰਫ਼ਤਾਰ ਇੰਨੀ ਜ਼ਿਆਦਾ ਕਿ ਦਰਖਤ ਜਿਹੜੇ ਹੈਗੇ ਨੇ ਸੜਕ ਕੰਢੇ ਲੱਗੇ ਹੋਣ ਜਾਂ ਫਿਰ ਕਿਤੇ ਹੋਰ ਲੱਗੇ ਹੋਣ, ਉਹ ਜੜ੍ਹਾਂ ਤੋਂ ਉਖੜ ਕੇ ਟਾਹਣੇ ਜਿਹੜੇ ਹੈਗੇ ਨੇ ਜ਼ਮੀਨ ਦੇ ਉੱਪਰ ਡਿੱਗ ਰਹੇ ਨੇ, ਜਿਸ ਕਰਕੇ ਆਵਾਜਾਈ ਦੇ ਵਿੱਚ ਵਿਘਨ ਪੈ ਰਿਹਾ ਹੈ। ਦਿੱਲੀ ਐਨਸੀਆਰ ਦੇ ਵਿੱਚ ਜੋ ਹੈ ਇਸ ਤੋਂ ਇਲਾਵਾ ਮੀਂਹ ਨੂੰ ਲੈ ਕੇ ਵੀ ਅਲਰਟ ਕੀਤਾ ਗਿਆ ਹੈ ਅਤੇ ਨਾਲ ਹੀ ਲੋਕਾਂ ਨੂੰ ਵੀ ਸਾਵਧਾਨੀ ਵਰਤਣ ਦੇ ਲਈ ਕਿਹਾ ਗਿਆ ਹੈ। ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਣ ਵਾਲਾ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਛੱਤੀ ਤੋਂ ਅੜਤਾਲੀ ਘੰਟੇ ਹੀ ਮੌਸਮ ਦਾ ਮਿਜਾਜ਼ ਇਸ ਤਰ੍ਹਾਂ ਬਣੇ ਰਹਿਣ ਦੀ ਸੰਭਾਵਨਾ ਹੈਗੀ ਹੈ ਅਤੇ ਹੌਲੀ-ਹੌਲੀ ਇਹ ਜਿਹੜਾ ਮੌਨਸੂਨ ਦਾ ਪ੍ਰਭਾਵ ਹੈ ਉੱਤਰ ਦੇ ਵੱਲ ਲਗਾਤਾਰ ਵਧ ਰਿਹਾ ਹੈ ਅਤੇ ਇਸ ਪ੍ਰਭਾਵ ਦਾ ਅਸਰ ਵੇਖਣਾ ਵੀ ਸ਼ੁਰੂ ਹੋ ਚੁੱਕਿਆ ਹੈ। ਉੱਤਰ ਪੱਛਮੀ ਭਾਰਤ ਦੇ ਵਿੱਚ ਇੱਕ ਨਵੀਂ ਪੱਛਮੀ ਗੜਬੜੀ ਦੀ ਜਿਹੜੀ ਕਿ ਉਹ ਉਮੀਦ ਇਸ ਵੇਲੇ ਜਿਹੜੀ ਬਣੀ ਹੋਈ ਹੈ, ਜਿਸ ਕਰਕੇ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਗੱਲ ਜੇਕਰ ਆਪਾਂ ਪੰਜਾਬ ਦੀ ਕਰ ਲਈਏ ਤਾਂ ਪੰਜਾਬ ਦੇ ਵਿੱਚ ਵੀ ਹੁਣ ਇਸ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ, ਜਿਸ ਨੂੰ ਲੈ ਕੇ ਪੰਜਾਬ ਦੇ ਦਸ ਜ਼ਿਲ੍ਹਿਆਂ ਦੇ ਵਿੱਚ ਅਲਰਟ ਕੀਤਾ ਗਿਆ ਹੈ, ਜਿੱਥੇ ਕਿ ਗਰਜ ਨਾਲ ਤੂਫਾਨ ਅਤੇ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਚਾਰ ਦਿਨ ਯਾਨੀ ਕਿ ਤੀਹ ਤਰੀਕ ਤੱਕ ਜਿਹੜਾ ਕਿ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਗਰਜ ਦੇ ਨਾਲ ਮੀਂਹ ਪਵੇਗਾ, ਤੂਫਾਨ, ਹਨੇਰੀ ਝੱਖੜ ਆਵੇਗਾ ਤੇ ਜਿਹੜੇ ਜਿਹੜੇ ਜ਼ਿਲ੍ਹੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਣਗੇ ਉਸ ਦੇ ਵਿੱਚ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਮੋਹਾਲੀ, ਨਵਾਂਸ਼ਹਿਰ, ਰੂਪਨਗਰ ਦੇ ਵਿੱਚ ਅਗਲੇ ਚਾਰ ਦਿਨ ਤੱਕ ਯੈਲੋ ਅਲਰਟ ਜਾਰੀ ਕੀਤਾ ਗਿਆ, ਜਿੱਥੇ ਕਿ ਮੌਸਮ ਬੇਹੱਦ ਖਰਾਬ ਜਿਹੜੀ ਰਹਿਣ ਦੀ ਪੂਰੀ ਪੂਰੀ ਭਵਿੱਖਬਾਣੀ ਕੀਤੀ ਗਈ ਹੈਗੀ ਹੈ ਤੇ ਇਸ ਨੂੰ ਲੈ ਕੇ ਲੋਕਾਂ ਨੂੰ ਵੀ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਤੇ ਨਾਲ ਹੀ ਤਸਵੀਰਾਂ ਤੁਹਾਡੇ ਨਾਲ ਆਪਾਂ ਹੋਰ ਵੀ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਇਹ ਟੋਲ ਪਲਾਜ਼ਾ ਦੇ ਉੱਪਰ ਜੋ ਨੁਕਸਾਨ ਹੋਇਆ, ਵਾਕਈ ਉਹ ਵਿਚਲਿਤ ਕਰਦਾ ਹੈ ਕਿ ਆਖਰਕਾਰ ਕਿੰਨਾ ਵੱਡਾ ਜਿਹੜਾ ਕਿ ਇਹ ਸ਼ੈੱਡ ਹੈਗਾ, ਜਿਸ ਨੂੰ ਕਿੰਨੀ ਮਜ਼ਬੂਤੀ ਦੇ ਨਾਲ ਲੋਹੇ ਦੀਆਂ ਜਿਹੜੇ ਕਿ ਥੰਮਸ ਹੈਗੇ ਨੇ ਉਹਨਾਂ ਦੇ ਜ਼ਰੀਏ ਟਿਕਾਇਆ ਗਿਆ ਹੋਵੇਗਾ। ਪਰ ਜਦੋਂ ਕਹਿੰਦੇ ਨੇ ਕਿ ਮੌਸਮ ਆਪਣੀ ਆਈ ਤੇ ਆਂਦਾ ਜਾਂ ਫਿਰ ਮੌਸਮ ਦਾ ਮਿਜਾਜ਼ ਬਦਲਦਾ ਹੈ ਅਤੇ ਇਸ ਤਰ੍ਹਾਂ ਨਾਲ ਕਹਿਰਵਾਨ ਹੁੰਦਾ, ਫਿਰ ਕੁਦਰਤ ਦੇ ਅੱਗੇ ਕਿਸੇ ਦੀ ਕੋਈ ਪੇਸ਼ ਨਹੀਂ ਚੱਲਦੀ। ਅਤੇ ਹੁਣ ਇਸੇ ਦਾ ਹੀ ਇੱਕ ਜਿਹੜਾ ਕਿ ਆਪਾਂ ਐਗਜ਼ਾਮਪਲ ਕਹਿ ਸਕਦੇ ਹਾਂ ਜੋ ਰਾਜਸਥਾਨ ਦੇ ਵਿੱਚ ਭੀਲਵਾੜਾ ਟੋਲ ਪਲਾਜ਼ਾ ਦੇ ਉੱਪਰ ਵੇਖਣ ਨੂੰ ਮਿਲੀ ਹੈ। ਇਸ ਤੋਂ ਇਲਾਵਾ ਨੋਪਤਾ ਦਾ ਕਾਫੀ ਜ਼ਿਕਰ ਕੀਤਾ ਜਾ ਰਿਹਾ। ਨੋਪਤਾ ਜੋ ਅਜਿਹੀ ਸਥਿਤੀ ਹੁੰਦੀ ਹੈ ਜਦੋਂ ਸੂਰਜ ਸਿੱਧਾ ਜਿਹੜਾ ਕਿ ਇੱਕ ਥਾਂ ਦੇ ਉੱਪਰ ਕਾਫੀ ਜ਼ਿਆਦਾ ਉਸਦਾ ਪ੍ਰਭਾਵ ਪੈਂਦਾ ਕਿਰਨਾਂ ਦਾ ਅਤੇ ਅਚਾਨਕ ਫਿਰ ਗਰਮੀ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਹੁਣ ਰਾਜਸਥਾਨ ਦੇ ਵਿੱਚ ਤੇਜ਼ ਗਰਮੀ ਦਾ ਅਲਰਟ ਕੀਤਾ ਗਿਆ। ਦੇਖੋ ਕਿ ਜਿੱਥੇ ਰਾਜਸਥਾਨ ਉਹ ਏਰੀਆ ਜਿੱਥੇ ਸਭ ਤੋਂ ਵੱਧ ਗਰਮੀ ਪੈਂਦੀ ਹੈਗੀ ਅਤੇ ਦੁਪਹਿਰ ਦੇ ਵੇਲੇ ਤੱਕ ਜਿਹੜਾ ਮੌਸਮ ਹੈ ਉਹ ਕਾਫੀ ਜ਼ਿਆਦਾ ਹਾਈ ਟੈਂਪਰੇਚਰ ਵਾਲਾ ਹੁੰਦਾ, ਪਰ ਅਚਾਨਕ ਸ਼ਾਮ ਹੁੰਦਿਆਂ ਹੀ, ਯਾਨੀ ਕਿ ਦੁਪਹਿਰ ਢਲਦਿਆਂ ਹੀ ਜਿਹੜਾ ਕਿ ਮੌਸਮ ਦਾ ਮਿਜਾਜ਼ ਅਚਾਨਕ ਬਦਲ ਜਾਂਦਾ ਹੈ। ਰਾਜਸਥਾਨ ਦੇ ਵਿੱਚ ਤੇਜ਼ ਹਵਾਵਾਂ ਚੱਲਣ ਲੱਗਦੀਆਂ, ਧੂੜ ਭਰੀ ਹਨੇਰੀ ਚੱਲਣ ਲੱਗਦੀ ਹੈ ਅਤੇ ਹਵਾਵਾਂ ਦੀ ਰਫ਼ਤਾਰ ਇੰਨੀ ਜ਼ਿਆਦਾ ਹੁੰਦੀ ਹੈ, ਪੰਜਾਹ ਕਿਲੋਮੀਟਰ ਤੋਂ ਪਲੱਸ ਦੱਸੀ ਜਾ ਰਹੀ ਹੈ ਕਿ ਉਸ ਤੇਜ਼ ਹਵਾਵਾਂ ਦੇ ਅੱਗੇ, ਭਾਵ ਕਿ ਹਨੇਰੀ ਤੂਫਾਨ ਦੇ ਅੱਗੇ ਕਿਵੇਂ ਜਿਹੜਾ ਕਿ ਟੋਲ ਪਲਾਜ਼ਾ ਉਹ ਤਾਸ਼ ਦੇ ਪੱਤਿਆਂ ਦੇ ਵਾਂਗ ਢੇਰੀ ਹੋ ਜਾਂਦਾ ਹੈ, ਉੱਡ ਜਾਂਦਾ ਹੈ ਜਾਂ ਫਿਰ ਕਹਿ ਲਈਏ ਕਿ ਚਕਨਾਚੂਰ ਹੋ ਕੇ ਸੜਕ ਦੇ ਉੱਪਰ ਡਿੱਗ ਜਾਂਦਾ, ਜਿਸ ਕਰਕੇ ਕਈ ਵਾਹਨਾਂ ਦਾ ਨੁਕਸਾਨ ਵੀ ਹੋਇਆ। ਹਾਲਾਂਕਿ ਸਮੇਂ-ਸਮੇਂ ਦੇ ਉੱਪਰ ਮੌਸਮ ਮਾਹਰਾਂ ਦੇ ਵੱਲੋਂ ਭਵਿੱਖਬਾਣੀ ਕੀਤੀ ਜਾਂਦੀ ਹੈ ਮੌਸਮ ਦੇ ਬਦਲਦੇ ਮਿਜਾਜ਼ ਨੂੰ ਲੈ ਕੇ। ਇੱਕ ਪਾਸੇ ਤਾਂ ਜਿਹੜਾ ਕੀ ਹੈ ਦੇਖੋ ਗਰਮੀ ਦਾ ਕਹਿਰ ਦੇਖਣ ਨੂੰ ਮਿਲਿਆ ਕਈ ਸੂਬਿਆਂ ਦੇ ਵਿੱਚ ਤੇ ਨੋਪਤਾ ਦੀ ਵਜ੍ਹਾ ਕਰਕੇ ਜਿਹੜਾ ਕੀ ਹੈ ਅਲਰਟ ਕੀਤਾ ਗਿਆ ਲੂ ਨੂੰ ਲੈ ਕੇ ਅਤੇ ਹਾਈ ਟੈਂਪਰੇਚਰ ਨੂੰ ਲੈ ਕੇ, ਪਰ ਦੂਜੇ ਪਾਸੇ ਮੌਨਸੂਨ ਨੇ ਦਸਤਕ ਦਿੱਤੀ ਹੋਈ ਹੈ, ਜਿਸ ਕਰਕੇ ਮਹਾਰਾਸ਼ਟਰ ਹੋ ਗਿਆ, ਕੇਰਲ ਹੋ ਗਿਆ ਜਾਂ ਫਿਰ ਹੋਰ ਆਸ-ਪਾਸ ਜਿਹੜੇ ਕਿ ਇਲਾਕੇ ਹੈਗੇ ਨੇ ਉਹ ਉਹਨਾਂ ਦੇ ਵਿੱਚ ਇਸ ਦਾ ਅਸਰ ਵੇਖਣ ਨੂੰ ਮਿਲਿਆ। ਪਰ ਪੰਜਾਬ ਦੇ ਤੱਕ ਹੁਣ ਇਸ ਦੀ ਜਿਹੜੀ ਆ ਉਹ ਪ੍ਰਭਾਵ ਨੂੰ ਮਹਿਸੂਸ ਕੀਤਾ ਜਾ ਸਕੇਗਾ, ਜਿਸ ਨੂੰ ਲੈ ਕੇ ਹੁਣ ਅਲਰਟ ਕਰ ਦਿੱਤਾ ਗਿਆ। ਪੰਜਾਬ ਦੇ ਦਸ ਜ਼ਿਲ੍ਹੇ ਵੀ ਹਾਈ ਅਲਰਟ ਦੇ ਉੱਪਰ ਰੱਖੇ ਗਏ ਨੇ ਕਿ ਭਾਈ ਜਿਹੜੇ ਕਿ ਹਾਈ ਅਲਰਟ ਕੀਤਾ ਗਿਆ ਉਸ ਦੇ ਮੁਤਾਬਕ ਜੋ ਹੈ ਦੱਸਿਆ ਜਾ ਰਿਹਾ ਕਿ ਤੇਜ਼ ਗਰਜ ਦੇ ਨਾਲ, ਹਵਾਵਾਂ ਦੇ ਨਾਲ ਬਰਸਾਤ ਹੋਵੇਗੀ ਅਤੇ ਲੋਕਾਂ ਨੂੰ ਸਾਵਧਾਨੀ ਵਰਤਣ ਦੇ ਲਈ ਜ਼ਰੂਰ ਆਖਿਆ ਗਿਆ।